ਦੇਖੋ, ਪਿੰਡਾਂ ਦੇ ਵਿੱਚ ਇਸੇ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਹੈ। ਅੱਜ ਬੰਟੀ ਜੀ, ਮਲਕੀਤ ਜੀ, ਦੋ ਵਿਅਕਤੀਆਂ ਨੇ ਅੱਜ ਸ਼ਮੂਲੀਅਤ ਕੀਤੀ ਔਰ ਬਹੁਤ ਸਾਰੇ ਪਰਿਵਾਰ ਅੱਜ ਕਾਂਗਰਸ ਪਾਰਟੀ ਸ਼ਾਮਲ ਹੋਏ ਹੈ। ਔਰ ਮੈਨੂੰ ਲੱਗਦਾ ਜਿਸ ਪ੍ਰਕਾਰ ਦਾ ਮਾਹੌਲ ਹੈ, ਇੱਕ ਸੁਨੇਹਾ ਚਲਾ ਗਿਆ ਕਿ ਸਾਡਾ ਬਿਹਤਰੀਨ ਉਮੀਦਵਾਰ ਕੌਣ ਹੈ। ਸੰਵਿਧਾਨ ਨੂੰ ਨਾ ਮੰਨਣ ਵਾਲੇ ਉਮੀਦਵਾਰ ਨੇ, ਗੈਂਗਸਟਰਾਂ ਦੇ ਪਰਿਵਾਰ ਦੇ ਲੋਕ ਉਮੀਦਵਾਰ ਨੇ ਔਰ ਦੂਜੇ ਪਾਸੇ ਉਹ ਉਮੀਦਵਾਰ ਨੇ ਜਿਹੜੇ ਆਪਦੇ ਫਾਇਦੇ ਵਾਸਤੇ ਤਿੰਨ ਚਾਰ ਪਾਰਟੀਆਂ ਪਹਿਲਾਂ ਛੱਡ ਕੇ ਪਹਿਲਾਂ ਅਕਾਲੀ ਦਲ ਤੋਂ ਤੇ ਹੁਣ ਝਾੜੂ ਚ ਆਏ ਨੇ। ਬੀਜੇਪੀ ਨੇ ਕੱਖ ਨਹੀਂ ਕੀਤਾ ਇਸ ਪੰਜਾਬ ਦਾ, ਲੋਕਾਂ ਦੇ ਮਨ 'ਚ ਨਫ਼ਰਤ ਹੈ। ਔਰ ਮੈਨੂੰ ਲੱਗਦਾ ਕਿ ਕਰਨ ਬੁਰਜ ਦੇ ਲਈ ਲੋਕਾਂ ਦੇ ਮਨ ਦੇ ਵਿੱਚ ਇਹ ਵਿਚਾਰ ਹੈ ਕਿ ਪੁਰਾਣਾ ਪਿਛੋਕੜ ਦਾਦੇ ਪੜਦਾਦਿਆਂ ਤੋਂ ਇਹਨਾਂ ਲੋਕਾਂ ਨੇ ਇਸ ਇਲਾਕੇ ਦੀ ਸੇਵਾ ਕੀਤੀ ਹੈ ਔਰ ਸਾਡਾ ਉਮੀਦਵਾਰ ਸ਼ਰੀਫ ਤੇ ਚੰਗਾ ਇਨਸਾਨ ਹੈ ਤੇ ਪੜ੍ਹਿਆ ਲਿਖਿਆ ਹੈ।
ਡੀਆਈਜੀ ਭੁੱਲਰ ਦਾ ਤੁਸੀਂ ਮੈਟਰ ਜਿਹੜਾ ਪੰਜ ਸਾਢੇ ਸੱਤ ਕਰੋੜ ਰੁਪਈਆ ਬਹੁਤ
ਸੋ ਜੇ ਦੇਖੋ, ਡੀਆਈਜੀ ਭੁੱਲਰ ਵਰਗੇ ਹੋਰ ਵੀ ਕਈ ਡਕੈਤ ਹੈਗੇ ਸੋ ਪੰਜ ਕਿਲੋਮੀਟਰ ਤੇ ਦਫ਼ਤਰ ਹੈਗਾ ਮੁੱਖ ਮੰਤਰੀ ਦਾ ਤੇ ਪੰਜ ਕਿਲੋਮੀਟਰ ਦੀ ਦੂਰੀ ਤੇ ਜਿਸ ਤਰੀਕੇ ਦਾ ਡਾਕਾ ਚੱਲ ਰਿਹਾ ਸੀ, ਸਾਢੇ ਸੱਤ ਕਰੋੜ ਰੁਪਇਆ ਨਗਦ ਫੜਿਆ ਗਿਆ ਜਿਹੜਾ ਕਿਤੇ ਲਾ ਲਾ ਨਹੀਂ ਸਕਿਆ।
ਜੀ।
ਹੋਰ ਪਤਾ ਨਹੀਂ ਕਿੰਨੇ ਕਰੋੜਾਂ ਰੁਪਇਆ ਹੋਣਾ, ਕਿਲੋਆਂ ਦੇ ਹਿਸਾਬ 'ਚ ਸੋਨਾ, ਰਜਿਸਟਰੀਆਂ, ਜ਼ਮੀਨਾਂ। ਮੈਨੂੰ ਲੱਗਦਾ ਕਿ ਇਹ ਸਬੂਤ ਹੈ ਇਮਾਨਦਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ। ਕਿਉਂ ਲਾਈ ਰੱਖਿਆ ਭੁੱਲਰ ਸਾਹਿਬ ਨੂੰ ਇਹਨਾਂ 'ਚ? ਇਹਦੇ ਪਿੱਛੇ ਰਾਜ ਕੀ ਹੈ, ਕਾਰਨ ਕੀ ਹੈ? ਸੋ ਇਹੋ ਜਿਹੇ ਹੋਰ ਵੀ ਬਹੁਤ ਕੁਝ ਹੈਗਾ, ਇਹ ਫਰੋਲਣ ਦੀ ਲੋੜ ਹੈ।
ਤੁਹਾਡੀ ਸਰਕਾਰ ਹੋਣ ਤੇ ਕੀ ਜਾਂਚ ਕਰਾਈ ਜਾਏਗੀ ਸਰ?
ਸੌ ਪਰਸੈਂਟ ਜਾਂਚ ਕਰਾਵਾਂਗੇ, ਸੌ ਪਰਸੈਂਟ।
ਠੀਕ ਹੈ।
ਦੇਖੋ, ਪਿੰਡਾਂ ਦੇ ਵਿੱਚ ਇਸੇ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਹੈ। ਅੱਜ ਬੰਟੀ ਜੀ, ਮਲਕੀਤ ਜੀ, ਦੋ ਵਿਅਕਤੀਆਂ ਨੇ ਅੱਜ ਸ਼ਮੂਲੀਅਤ ਕੀਤੀ ਔਰ ਬਹੁਤ ਸਾਰੇ ਪਰਿਵਾਰ ਅੱਜ ਕਾਂਗਰਸ ਪਾਰਟੀ ਸ਼ਾਮਲ ਹੋਏ ਹੈ। ਔਰ ਮੈਨੂੰ ਲੱਗਦਾ ਜਿਸ ਪ੍ਰਕਾਰ ਦਾ ਮਾਹੌਲ ਹੈ, ਇੱਕ ਸੁਨੇਹਾ ਚਲਾ ਗਿਆ ਕਿ ਸਾਡਾ ਬਿਹਤਰੀਨ ਉਮੀਦਵਾਰ ਕੌਣ ਹੈ। ਸੰਵਿਧਾਨ ਨੂੰ ਨਾ ਮੰਨਣ ਵਾਲੇ ਉਮੀਦਵਾਰ ਨੇ, ਗੈਂਗਸਟਰਾਂ ਦੇ ਪਰਿਵਾਰ ਦੇ ਲੋਕ ਉਮੀਦਵਾਰ ਨੇ ਔਰ ਦੂਜੇ ਪਾਸੇ ਉਹ ਉਮੀਦਵਾਰ ਨੇ ਜਿਹੜੇ ਆਪਦੇ ਫਾਇਦੇ ਵਾਸਤੇ ਤਿੰਨ ਚਾਰ ਪਾਰਟੀਆਂ ਪਹਿਲਾਂ ਛੱਡ ਕੇ ਪਹਿਲਾਂ ਅਕਾਲੀ ਦਲ ਤੋਂ ਤੇ ਹੁਣ ਝਾੜੂ ਚ ਆਏ ਨੇ। ਬੀਜੇਪੀ ਨੇ ਕੱਖ ਨਹੀਂ ਕੀਤਾ ਇਸ ਪੰਜਾਬ ਦਾ, ਲੋਕਾਂ ਦੇ ਮਨ 'ਚ ਨਫ਼ਰਤ ਹੈ। ਔਰ ਮੈਨੂੰ ਲੱਗਦਾ ਕਿ ਕਰਨ ਬੁਰਜ ਦੇ ਲਈ ਲੋਕਾਂ ਦੇ ਮਨ ਦੇ ਵਿੱਚ ਇਹ ਵਿਚਾਰ ਹੈ ਕਿ ਪੁਰਾਣਾ ਪਿਛੋਕੜ ਦਾਦੇ ਪੜਦਾਦਿਆਂ ਤੋਂ ਇਹਨਾਂ ਲੋਕਾਂ ਨੇ ਇਸ ਇਲਾਕੇ ਦੀ ਸੇਵਾ ਕੀਤੀ ਹੈ ਔਰ ਸਾਡਾ ਉਮੀਦਵਾਰ ਸ਼ਰੀਫ ਤੇ ਚੰਗਾ ਇਨਸਾਨ ਹੈ ਤੇ ਪੜ੍ਹਿਆ ਲਿਖਿਆ ਹੈ।
ਡੀਆਈਜੀ ਭੁੱਲਰ ਦਾ ਤੁਸੀਂ ਮੈਟਰ ਜਿਹੜਾ ਪੰਜ ਸਾਢੇ ਸੱਤ ਕਰੋੜ ਰੁਪਈਆ ਬਹੁਤ
ਸੋ ਜੇ ਦੇਖੋ, ਡੀਆਈਜੀ ਭੁੱਲਰ ਵਰਗੇ ਹੋਰ ਵੀ ਕਈ ਡਕੈਤ ਹੈਗੇ।
ਜੀ।
ਸੋ ਪੰਜ ਕਿਲੋਮੀਟਰ ਤੇ ਦਫ਼ਤਰ ਹੈਗਾ ਮੁੱਖ ਮੰਤਰੀ ਦਾ ਤੇ ਪੰਜ ਕਿਲੋਮੀਟਰ ਦੀ ਦੂਰੀ ਤੇ ਜਿਸ ਤਰੀਕੇ ਦਾ ਡਾਕਾ ਚੱਲ ਰਿਹਾ ਸੀ, ਸਾਢੇ ਸੱਤ ਕਰੋੜ ਰੁਪਇਆ ਨਗਦ ਫੜਿਆ ਗਿਆ ਜਿਹੜਾ ਕਿਤੇ ਲਾ ਲਾ ਨਹੀਂ ਸਕਿਆ। ਹੋਰ ਪਤਾ ਨਹੀਂ ਕਿੰਨੇ ਕਰੋੜਾਂ ਰੁਪਇਆ ਹੋਣਾ, ਕਿਲੋਆਂ ਦੇ ਹਿਸਾਬ 'ਚ ਸੋਨਾ, ਰਜਿਸਟਰੀਆਂ, ਜ਼ਮੀਨਾਂ। ਮੈਨੂੰ ਲੱਗਦਾ ਕਿ ਇਹ ਸਬੂਤ ਹੈ ਇਮਾਨਦਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ। ਕਿਉਂ ਲਾਈ ਰੱਖਿਆ ਭੁੱਲਰ ਸਾਹਿਬ ਨੂੰ ਇਹਨਾਂ 'ਚ? ਇਹਦੇ ਪਿੱਛੇ ਰਾਜ ਕੀ ਹੈ, ਕਾਰਨ ਕੀ ਹੈ? ਸੋ ਇਹੋ ਜਿਹੇ ਹੋਰ ਵੀ ਬਹੁਤ ਕੁਝ ਹੈਗਾ, ਇਹ ਫਰੋਲਣ ਦੀ ਲੋੜ ਹੈ।
ਤੁਹਾਡੀ ਸਰਕਾਰ ਹੋਣ ਤੇ ਕੀ ਜਾਂਚ ਕਰਾਈ ਜਾਏਗੀ ਸਰ?
ਸੌ ਪਰਸੈਂਟ ਜਾਂਚ ਕਰਾਵਾਂਗੇ, ਸੌ ਪਰਸੈਂਟ।
ਠੀਕ ਹੈ।
ਦੇਖੋ, ਪਿੰਡਾਂ ਦੇ ਵਿੱਚ ਇਸੇ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ। ਅੱਜ ਬੰਟੀ ਜੀ, ਮਲਕੀਤ ਜੀ, ਦੋ ਵਿਅਕਤੀਆਂ ਨੇ ਅੱਜ ਸ਼ਮੂਲੀਅਤ ਕੀਤੀ ਔਰ ਬਹੁਤ ਸਾਰੇ ਪਰਿਵਾਰ ਅੱਜ ਕਾਂਗਰਸ ਪਾਰਟੀ ਸ਼ਾਮਲ ਹੋਏ ਹੈ। ਔਰ ਮੈਨੂੰ ਲੱਗਦਾ ਜਿਸ ਪ੍ਰਕਾਰ ਦਾ ਮਾਹੌਲ ਹੈ, ਇੱਕ ਸੁਨੇਹਾ ਚਲਾ ਗਿਆ ਕਿ ਸਾਡਾ ਬਿਹਤਰੀਨ ਉਮੀਦਵਾਰ ਕੌਣ ਹੈ। ਸੰਵਿਧਾਨ ਨੂੰ ਨਾ ਮੰਨਣ ਵਾਲੇ ਉਮੀਦਵਾਰ ਨੇ, ਗੈਂਗਸਟਰਾਂ ਦੇ ਪਰਿਵਾਰ ਦੇ ਲੋਕ ਉਮੀਦਵਾਰ ਨੇ, ਔਰ ਦੂਜੇ ਪਾਸੇ ਉਹ ਉਮੀਦਵਾਰ ਨੇ ਜਿਹੜੇ ਆਪਦੇ ਫਾਇਦੇ ਵਾਸਤੇ ਤਿੰਨ ਚਾਰ ਪਾਰਟੀਆਂ ਪਹਿਲਾਂ ਛੱਡ ਕੇ ਪਹਿਲਾਂ ਅਕਾਲੀ ਦਲ ਤੋਂ ਤੇ ਹੁਣ ਝਾੜੂ ਚ ਆਏ ਨੇ। ਬੀਜੇਪੀ ਨੇ ਕੱਖ ਨਹੀਂ ਕੀਤਾ ਇਸ ਪੰਜਾਬ ਦਾ, ਲੋਕਾਂ ਦੇ ਮਨ 'ਚ ਨਫ਼ਰਤ ਹੈ। ਔਰ ਮੈਨੂੰ ਲੱਗਦਾ ਕਿ ਕਰਨ ਬੁਰਜ ਦੇ ਲਈ ਲੋਕਾਂ ਦੇ ਮਨ ਦੇ ਵਿੱਚ ਇਹ ਵਿਚਾਰ ਹੈ ਕਿ ਪੁਰਾਣਾ ਪਿਛੋਕੜ, ਦਾਦੇ ਪੜਦਾਦਿਆਂ ਤੋਂ ਇਹਨਾਂ ਲੋਕਾਂ ਨੇ ਇਸ ਇਲਾਕੇ ਦੀ ਸੇਵਾ ਕੀਤੀ ਹੈ ਔਰ ਸਾਡਾ ਉਮੀਦਵਾਰ ਸ਼ਰੀਫ ਤੇ ਚੰਗਾ ਇਨਸਾਨ ਹੈ ਤੇ ਪੜ੍ਹਿਆ ਲਿਖਿਆ ਹੈ।
ਸਰ, ਡੀਆਈਜੀ ਭੁੱਲਰ ਦਾ ਤੁਸੀਂ ਮੈਟਰ ਜਿਹੜਾ ਪੰਜ ਕੇ ਸਾਢੇ ਸੱਤ ਕਰੋੜ ਰੁਪਈਆ ਬਹੁਤ
ਸੋ ਦੇਖੋ, ਡੀਆਈਜੀ ਭੁੱਲਰ ਵਰਗੇ ਹੋਰ ਵੀ ਕਈ ਡਕੈਤ ਹੈਗੇ।
ਜੀ।
ਸੋ ਪੰਜ ਕਿਲੋਮੀਟਰ ਤੇ ਦਫ਼ਤਰ ਹੈਗਾ ਮੁੱਖ ਮੰਤਰੀ ਦਾ ਤੇ ਪੰਜ ਕਿਲੋਮੀਟਰ ਦੀ ਦੂਰੀ ਤੇ ਜਿਸ ਤਰੀਕੇ ਦਾ ਡਾਕਾ ਚੱਲ ਰਿਹਾ ਸੀ, ਸਾਢੇ ਸੱਤ ਕਰੋੜ ਰੁਪਇਆ ਨਗਦ ਫੜਿਆ ਗਿਆ ਜਿਹੜਾ ਕਿਤੇ ਲਾ ਲਾ ਨਹੀਂ ਸਕਿਆ। ਹੋਰ ਪਤਾ ਨਹੀਂ ਕਿੰਨੇ ਕਰੋੜਾਂ ਰੁਪਇਆ ਹੋਣਾ, ਕਿਲੋਆਂ ਦੇ ਹਿਸਾਬ 'ਚ ਸੋਨਾ, ਰਜਿਸਟਰੀਆਂ, ਜ਼ਮੀਨਾਂ। ਮੈਨੂੰ ਲੱਗਦਾ ਕਿ ਇਹ ਸਬੂਤ ਹੈ ਇਮਾਨਦਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ। ਕਿਉਂ ਲਾਈ ਰੱਖਿਆ ਭੁੱਲਰ ਸਾਹਿਬ ਨੂੰ ਇਹਨਾਂ 'ਚ? ਇਹਦੇ ਪਿੱਛੇ ਰਾਜ ਕੀ ਹੈ, ਕਾਰਨ ਕੀ ਹੈ? ਸੋ ਇਹੋ ਜਿਹੇ ਹੋਰ ਵੀ ਬਹੁਤ ਕੁਝ ਹੈਗਾ, ਇਹ ਫਰੋਲਣ ਦੀ ਲੋੜ ਹੈ।
ਤੁਹਾਡੀ ਸਰਕਾਰ ਹੋਣ ਤੇ ਕੀ ਜਾਂਚ ਕਰਾਈ ਜਾਏਗੀ ਸਰ?
ਸੌ ਪਰਸੈਂਟ ਜਾਂਚ ਕਰਾਵਾਂਗੇ, ਸੌ ਪਰਸੈਂਟ।
ਠੀਕ ਹੈ।
ਦੇਖੋ, ਪਿੰਡਾਂ ਦੇ ਵਿੱਚ ਇਸੇ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ। ਅੱਜ ਬੰਟੀ ਜੀ, ਮਲਕੀਤ ਜੀ, ਦੋ ਵਿਅਕਤੀਆਂ ਨੇ ਅੱਜ ਸ਼ਮੂਲੀਅਤ ਕੀਤੀ ਔਰ ਬਹੁਤ ਸਾਰੇ ਪਰਿਵਾਰ ਅੱਜ ਕਾਂਗਰਸ ਪਾਰਟੀ ਸ਼ਾਮਲ ਹੋਏ ਹੈ। ਔਰ ਮੈਨੂੰ ਲੱਗਦਾ ਜਿਸ ਪ੍ਰਕਾਰ ਦਾ ਮਾਹੌਲ ਹੈ, ਇੱਕ ਸੁਨੇਹਾ ਚਲਾ ਗਿਆ ਕਿ ਸਾਡਾ ਬਿਹਤਰੀਨ ਉਮੀਦਵਾਰ ਕੌਣ ਹੈ। ਸੰਵਿਧਾਨ ਨੂੰ ਨਾ ਮੰਨਣ ਵਾਲੇ ਉਮੀਦਵਾਰ ਨੇ, ਗੈਂਗਸਟਰਾਂ ਦੇ ਪਰਿਵਾਰ ਦੇ ਲੋਕ ਉਮੀਦਵਾਰ ਨੇ, ਔਰ ਦੂਜੇ ਪਾਸੇ ਉਹ ਉਮੀਦਵਾਰ ਨੇ ਜਿਹੜੇ ਆਪਦੇ ਫਾਇਦੇ ਵਾਸਤੇ ਤਿੰਨ ਚਾਰ ਪਾਰਟੀਆਂ ਪਹਿਲਾਂ ਛੱਡ ਕੇ ਪਹਿਲਾਂ ਅਕਾਲੀ ਦਲ ਤੋਂ ਤੇ ਹੁਣ ਝਾੜੂ ਚ ਆਏ ਨੇ। ਬੀਜੇਪੀ ਨੇ ਕੱਖ ਨਹੀਂ ਕੀਤਾ ਇਸ ਪੰਜਾਬ ਦਾ, ਲੋਕਾਂ ਦੇ ਮਨ 'ਚ ਨਫ਼ਰਤ ਹੈ। ਔਰ ਮੈਨੂੰ ਲੱਗਦਾ ਕਿ ਕਰਨ ਬੁਰਜ ਦੇ ਲਈ ਲੋਕਾਂ ਦੇ ਮਨ ਦੇ ਵਿੱਚ ਇਹ ਵਿਚਾਰ ਹੈ ਕਿ ਪੁਰਾਣਾ ਪਿਛੋਕੜ, ਦਾਦੇ ਪੜਦਾਦਿਆਂ ਤੋਂ ਇਹਨਾਂ ਲੋਕਾਂ ਨੇ ਇਸ ਇਲਾਕੇ ਦੀ ਸੇਵਾ ਕੀਤੀ ਹੈ ਔਰ ਸਾਡਾ ਉਮੀਦਵਾਰ ਸ਼ਰੀਫ ਤੇ ਚੰਗਾ ਇਨਸਾਨ ਹੈ ਤੇ ਪੜ੍ਹਿਆ ਲਿਖਿਆ ਹੈ।
ਸਰ, ਡੀਆਈਜੀ ਭੁੱਲਰ ਦਾ ਤੁਸੀਂ ਮੈਟਰ ਜਿਹੜਾ ਪੰਜ ਕੇ ਸਾਢੇ ਸੱਤ ਕਰੋੜ ਰੁਪਈਆ ਬਹੁਤ
ਸੋ ਦੇਖੋ, ਡੀਆਈਜੀ ਭੁੱਲਰ ਵਰਗੇ ਹੋਰ ਵੀ ਕਈ ਡਕੈਤ ਹੈਗੇ।
ਜੀ।
ਸੋ ਪੰਜ ਕਿਲੋਮੀਟਰ ਤੇ ਦਫ਼ਤਰ ਹੈਗਾ ਮੁੱਖ ਮੰਤਰੀ ਦਾ ਤੇ ਪੰਜ ਕਿਲੋਮੀਟਰ ਦੀ ਦੂਰੀ ਤੇ ਜਿਸ ਤਰੀਕੇ ਦਾ ਡਾਕਾ ਚੱਲ ਰਿਹਾ ਸੀ, ਸਾਢੇ ਸੱਤ ਕਰੋੜ ਰੁਪਇਆ ਨਗਦ ਫੜਿਆ ਗਿਆ ਜਿਹੜਾ ਕਿਤੇ ਲਾ ਲਾ ਨਹੀਂ ਸਕਿਆ। ਹੋਰ ਪਤਾ ਨਹੀਂ ਕਿੰਨੇ ਕਰੋੜਾਂ ਰੁਪਇਆ ਹੋਣਾ, ਕਿਲੋਆਂ ਦੇ ਹਿਸਾਬ 'ਚ ਸੋਨਾ, ਰਜਿਸਟਰੀਆਂ, ਜ਼ਮੀਨਾਂ। ਮੈਨੂੰ ਲੱਗਦਾ ਕਿ ਇਹ ਸਬੂਤ ਹੈ ਇਮਾਨਦਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ। ਕਿਉਂ ਲਾਈ ਰੱਖਿਆ ਭੁੱਲਰ ਸਾਹਿਬ ਨੂੰ ਇਹਨਾਂ 'ਚ? ਇਹਦੇ ਪਿੱਛੇ ਰਾਜ ਕੀ ਹੈ, ਕਾਰਨ ਕੀ ਹੈ? ਸੋ ਇਹੋ ਜਿਹੇ ਹੋਰ ਵੀ ਬਹੁਤ ਕੁਝ ਹੈਗਾ, ਇਹ ਫਰੋਲਣ ਦੀ ਲੋੜ ਹੈ।
ਤੁਹਾਡੀ ਸਰਕਾਰ ਹੋਣ ਤੇ ਕੀ ਜਾਂਚ ਕਰਾਈ ਜਾਏਗੀ ਸਰ?
ਸੌ ਪਰਸੈਂਟ ਜਾਂਚ ਕਰਾਵਾਂਗੇ, ਸੌ ਪਰਸੈਂਟ।
ਠੀਕ ਹੈ।
ਦੇਖੋ, ਪਿੰਡਾਂ ਦੇ ਵਿੱਚ ਇਸੇ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਹੈ। ਅੱਜ ਬੰਟੀ ਜੀ, ਮਲਕੀਤ ਜੀ, ਦੋ ਵਿਅਕਤੀਆਂ ਨੇ ਅੱਜ ਸ਼ਮੂਲੀਅਤ ਕੀਤੀ ਔਰ ਬਹੁਤ ਸਾਰੇ ਪਰਿਵਾਰ ਅੱਜ ਕਾਂਗਰਸ ਪਾਰਟੀ ਸ਼ਾਮਲ ਹੋਏ ਹੈ। ਔਰ ਮੈਨੂੰ ਲੱਗਦਾ ਜਿਸ ਪ੍ਰਕਾਰ ਦਾ ਮਾਹੌਲ ਹੈ, ਇੱਕ ਸੁਨੇਹਾ ਚਲਾ ਗਿਆ ਕਿ ਸਾਡਾ ਬਿਹਤਰੀਨ ਉਮੀਦਵਾਰ ਕੌਣ ਹੈ। ਸੰਵਿਧਾਨ ਨੂੰ ਨਾ ਮੰਨਣ ਵਾਲੇ ਉਮੀਦਵਾਰ ਨੇ, ਗੈਂਗਸਟਰਾਂ ਦੇ ਪਰਿਵਾਰ ਦੇ ਲੋਕ ਉਮੀਦਵਾਰ ਨੇ, ਔਰ ਦੂਜੇ ਪਾਸੇ ਉਹ ਉਮੀਦਵਾਰ ਨੇ ਜਿਹੜੇ ਆਪਦੇ ਫਾਇਦੇ ਵਾਸਤੇ ਤਿੰਨ ਚਾਰ ਪਾਰਟੀਆਂ ਪਹਿਲਾਂ ਛੱਡ ਕੇ ਪਹਿਲਾਂ ਅਕਾਲੀ ਦਲ ਤੋਂ ਤੇ ਹੁਣ ਝਾੜੂ ਚ ਆਏ ਨੇ। ਬੀਜੇਪੀ ਨੇ ਕੱਖ ਨਹੀਂ ਕੀਤਾ ਇਸ ਪੰਜਾਬ ਦਾ, ਲੋਕਾਂ ਦੇ ਮਨ 'ਚ ਨਫ਼ਰਤ ਹੈ। ਔਰ ਮੈਨੂੰ ਲੱਗਦਾ ਕਿ ਕਰਨ ਬੁਰਜ ਦੇ ਲਈ ਲੋਕਾਂ ਦੇ ਮਨ ਦੇ ਵਿੱਚ ਇਹ ਵਿਚਾਰ ਹੈ ਕਿ ਪੁਰਾਣਾ ਪਿਛੋਕੜ ਦਾਦੇ ਪੜਦਾਦਿਆਂ ਤੋਂ ਇਹਨਾਂ ਲੋਕਾਂ ਨੇ ਇਸ ਇਲਾਕੇ ਦੀ ਸੇਵਾ ਕੀਤੀ ਹੈ ਔਰ ਸਾਡਾ ਉਮੀਦਵਾਰ ਸ਼ਰੀਫ ਤੇ ਚੰਗਾ ਇਨਸਾਨ ਹੈ ਤੇ ਪੜ੍ਹਿਆ ਲਿਖਿਆ ਹੈ।
ਸਰ, ਡੀਆਈਜੀ ਭੁੱਲਰ ਦਾ ਤੁਸੀਂ ਮੈਟਰ ਜਿਹੜਾ ਪੰਜ ਕੇ ਸਾਢੇ ਸੱਤ ਕਰੋੜ ਰੁਪਈਆ ਬਹੁਤ
ਸੋ ਦੇਖੋ, ਡੀਆਈਜੀ ਭੁੱਲਰ ਵਰਗੇ ਹੋਰ ਵੀ ਕਈ ਡਕੈਤ ਹੈਗੇ।
ਜੀ।
ਸੋ ਪੰਜ ਕਿਲੋਮੀਟਰ ਤੇ ਦਫ਼ਤਰ ਹੈਗਾ ਮੁੱਖ ਮੰਤਰੀ ਦਾ, ਤੇ ਪੰਜ ਕਿਲੋਮੀਟਰ ਦੀ ਦੂਰੀ ਤੇ ਜਿਸ ਤਰੀਕੇ ਦਾ ਡਾਕਾ ਚੱਲ ਰਿਹਾ ਸੀ, ਸਾਢੇ ਸੱਤ ਕਰੋੜ ਰੁਪਇਆ ਨਗਦ ਫੜਿਆ ਗਿਆ, ਜਿਹੜਾ ਕਿਤੇ ਲਾ ਲਾ ਨਹੀਂ ਸਕਿਆ। ਹੋਰ ਪਤਾ ਨਹੀਂ ਕਿੰਨੇ ਕਰੋੜਾਂ ਰੁਪਇਆ ਹੋਣਾ, ਕਿਲੋਆਂ ਦੇ ਹਿਸਾਬ 'ਚ ਸੋਨਾ, ਰਜਿਸਟਰੀਆਂ, ਜ਼ਮੀਨਾਂ। ਮੈਨੂੰ ਲੱਗਦਾ ਕਿ ਇਹ ਸਬੂਤ ਹੈ ਇਮਾਨਦਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ। ਕਿਉਂ ਲਾਈ ਰੱਖਿਆ ਭੁੱਲਰ ਸਾਹਿਬ ਨੂੰ ਇਹਨਾਂ 'ਚ? ਇਹਦੇ ਪਿੱਛੇ ਰਾਜ ਕੀ ਹੈ, ਕਾਰਨ ਕੀ ਹੈ? ਸੋ ਇਹੋ ਜਿਹੇ ਹੋਰ ਵੀ ਬਹੁਤ ਕੁਝ ਹੈਗਾ, ਇਹ ਫਰੋਲਣ ਦੀ ਲੋੜ ਹੈ।
ਤੁਹਾਡੀ ਸਰਕਾਰ ਹੋਣ ਤੇ ਕੀ ਜਾਂਚ ਕਰਾਈ ਜਾਏਗੀ ਸਰ?
ਸੌ ਪਰਸੈਂਟ ਜਾਂਚ ਕਰਾਵਾਂਗੇ, ਸੌ ਪਰਸੈਂਟ।
ਠੀਕ ਹੈ।
ਦੇਖੋ, ਪਿੰਡਾਂ ਦੇ ਵਿੱਚ ਇਸੇ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਹੈ। ਅੱਜ ਬੰਟੀ ਜੀ, ਮਲਕੀਤ ਜੀ, ਦੋ ਵਿਅਕਤੀਆਂ ਨੇ ਅੱਜ ਸ਼ਮੂਲੀਅਤ ਕੀਤੀ ਔਰ ਬਹੁਤ ਸਾਰੇ ਪਰਿਵਾਰ ਅੱਜ ਕਾਂਗਰਸ ਪਾਰਟੀ ਸ਼ਾਮਲ ਹੋਏ ਹੈ। ਔਰ ਮੈਨੂੰ ਲੱਗਦਾ ਜਿਸ ਪ੍ਰਕਾਰ ਦਾ ਮਾਹੌਲ ਹੈ, ਇੱਕ ਸੁਨੇਹਾ ਚਲਾ ਗਿਆ ਕਿ ਸਾਡਾ ਬਿਹਤਰੀਨ ਉਮੀਦਵਾਰ ਕੌਣ ਹੈ। ਸੰਵਿਧਾਨ ਨੂੰ ਨਾ ਮੰਨਣ ਵਾਲੇ ਉਮੀਦਵਾਰ ਨੇ, ਗੈਂਗਸਟਰਾਂ ਦੇ ਪਰਿਵਾਰ ਦੇ ਲੋਕ ਉਮੀਦਵਾਰ ਨੇ, ਔਰ ਦੂਜੇ ਪਾਸੇ ਉਹ ਉਮੀਦਵਾਰ ਨੇ ਜਿਹੜੇ ਆਪਦੇ ਫਾਇਦੇ ਵਾਸਤੇ ਤਿੰਨ ਚਾਰ ਪਾਰਟੀਆਂ ਪਹਿਲਾਂ ਛੱਡ ਕੇ ਪਹਿਲਾਂ ਅਕਾਲੀ ਦਲ ਤੋਂ ਤੇ ਹੁਣ ਝਾੜੂ ਚ ਆਏ ਨੇ। ਬੀਜੇਪੀ ਨੇ ਕੱਖ ਨਹੀਂ ਕੀਤਾ ਇਸ ਪੰਜਾਬ ਦਾ, ਲੋਕਾਂ ਦੇ ਮਨ 'ਚ ਨਫ਼ਰਤ ਹੈ। ਔਰ ਮੈਨੂੰ ਲੱਗਦਾ ਕਿ ਕਰਨ ਬੁਰਜ ਦੇ ਲਈ ਲੋਕਾਂ ਦੇ ਮਨ ਦੇ ਵਿੱਚ ਇਹ ਵਿਚਾਰ ਹੈ ਕਿ ਪੁਰਾਣਾ ਪਿਛੋਕੜ ਦਾਦੇ ਪੜਦਾਦਿਆਂ ਤੋਂ ਇਹਨਾਂ ਲੋਕਾਂ ਨੇ ਇਸ ਇਲਾਕੇ ਦੀ ਸੇਵਾ ਕੀਤੀ ਹੈ ਔਰ ਸਾਡਾ ਉਮੀਦਵਾਰ ਸ਼ਰੀਫ ਤੇ ਚੰਗਾ ਇਨਸਾਨ ਹੈ ਤੇ ਪੜ੍ਹਿਆ ਲਿਖਿਆ ਹੈ।
ਸਰ, ਡੀਆਈਜੀ ਭੁੱਲਰ ਦਾ ਤੁਸੀਂ ਮੈਟਰ ਜਿਹੜਾ ਪੰਜ ਕੇ ਸਾਢੇ ਸੱਤ ਕਰੋੜ ਰੁਪਈਆ ਬਹੁਤ
ਸੋ ਦੇਖੋ, ਡੀਆਈਜੀ ਭੁੱਲਰ ਵਰਗੇ ਹੋਰ ਵੀ ਕਈ ਡਕੈਤ ਹੈਗੇ।
ਜੀ।
ਸੋ ਪੰਜ ਕਿਲੋਮੀਟਰ ਤੇ ਦਫ਼ਤਰ ਹੈਗਾ ਮੁੱਖ ਮੰਤਰੀ ਦਾ, ਤੇ ਪੰਜ ਕਿਲੋਮੀਟਰ ਦੀ ਦੂਰੀ ਤੇ ਜਿਸ ਤਰੀਕੇ ਦਾ ਡਾਕਾ ਚੱਲ ਰਿਹਾ ਸੀ, ਸਾਢੇ ਸੱਤ ਕਰੋੜ ਰੁਪਇਆ ਨਗਦ ਫੜਿਆ ਗਿਆ, ਜਿਹੜਾ ਕਿਤੇ ਲਾ ਲਾ ਨਹੀਂ ਸਕਿਆ। ਹੋਰ ਪਤਾ ਨਹੀਂ ਕਿੰਨੇ ਕਰੋੜਾਂ ਰੁਪਇਆ ਹੋਣਾ, ਕਿਲੋਆਂ ਦੇ ਹਿਸਾਬ 'ਚ ਸੋਨਾ, ਰਜਿਸਟਰੀਆਂ, ਜ਼ਮੀਨਾਂ। ਮੈਨੂੰ ਲੱਗਦਾ ਕਿ ਇਹ ਸਬੂਤ ਹੈ ਇਮਾਨਦਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ। ਕਿਉਂ ਲਾਈ ਰੱਖਿਆ ਭੁੱਲਰ ਸਾਹਿਬ ਨੂੰ ਇਹਨਾਂ 'ਚ? ਇਹਦੇ ਪਿੱਛੇ ਰਾਜ ਕੀ ਹੈ, ਕਾਰਨ ਕੀ ਹੈ? ਸੋ ਇਹੋ ਜਿਹੇ ਹੋਰ ਵੀ ਬਹੁਤ ਕੁਝ ਹੈਗਾ, ਇਹ ਫਰੋਲਣ ਦੀ ਲੋੜ ਹੈ।
ਤੁਹਾਡੀ ਸਰਕਾਰ ਆਉਣ ਤੇ ਕੀ ਜਾਂਚ ਕਰਾਈ ਜਾਏਗੀ ਸਰ?
ਹੰਡਰਡ ਪਰਸੈਂਟ ਜਾਂਚ ਕਰਾਵਾਂਗੇ, ਹੰਡਰਡ ਪਰਸੈਂਟ।
ਠੀਕ ਹੈ।
ਦੇਖੋ, ਪਿੰਡਾਂ ਦੇ ਵਿੱਚ ਇਸੇ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ। ਅੱਜ ਬੰਟੀ ਜੀ, ਮਲਕੀਤ ਜੀ, ਦੋ ਵਿਅਕਤੀਆਂ ਨੇ ਅੱਜ ਸ਼ਮੂਲੀਅਤ ਕੀਤੀ ਔਰ ਬਹੁਤ ਸਾਰੇ ਪਰਿਵਾਰ ਅੱਜ ਕਾਂਗਰਸ ਪਾਰਟੀ ਸ਼ਾਮਲ ਹੋਏ ਹੈ। ਔਰ ਮੈਨੂੰ ਲੱਗਦਾ ਜਿਸ ਪ੍ਰਕਾਰ ਦਾ ਮਾਹੌਲ ਹੈ, ਇੱਕ ਸੁਨੇਹਾ ਚਲਾ ਗਿਆ ਕਿ ਸਾਡਾ ਬਿਹਤਰੀਨ ਉਮੀਦਵਾਰ ਕੌਣ ਹੈ। ਸੰਵਿਧਾਨ ਨੂੰ ਨਾ ਮੰਨਣ ਵਾਲੇ ਉਮੀਦਵਾਰ ਨੇ, ਗੈਂਗਸਟਰਾਂ ਦੇ ਪਰਿਵਾਰ ਦੇ ਲੋਕ ਉਮੀਦਵਾਰ ਨੇ, ਔਰ ਦੂਜੇ ਪਾਸੇ ਉਹ ਉਮੀਦਵਾਰ ਨੇ ਜਿਹੜੇ ਆਪਦੇ ਫਾਇਦੇ ਵਾਸਤੇ ਤਿੰਨ ਚਾਰ ਪਾਰਟੀਆਂ ਪਹਿਲਾਂ ਛੱਡ ਕੇ ਪਹਿਲਾਂ ਅਕਾਲੀ ਦਲ ਤੋਂ ਤੇ ਹੁਣ ਝਾੜੂ ਚ ਆਏ ਨੇ। ਬੀਜੇਪੀ ਨੇ ਕੱਖ ਨਹੀਂ ਕੀਤਾ ਇਸ ਪੰਜਾਬ ਦਾ, ਲੋਕਾਂ ਦੇ ਮਨ 'ਚ ਨਫ਼ਰਤ ਹੈ। ਔਰ ਮੈਨੂੰ ਲੱਗਦਾ ਕਿ ਕਰਨ ਬੁਰਜ ਦੇ ਲਈ ਲੋਕਾਂ ਦੇ ਮਨ ਦੇ ਵਿੱਚ ਇਹ ਵਿਚਾਰ ਹੈ ਕਿ ਪੁਰਾਣਾ ਪਿਛੋਕੜ, ਦਾਦੇ ਪੜਦਾਦਿਆਂ ਤੋਂ ਇਹਨਾਂ ਲੋਕਾਂ ਨੇ ਇਸ ਇਲਾਕੇ ਦੀ ਸੇਵਾ ਕੀਤੀ ਹੈ ਔਰ ਸਾਡਾ ਉਮੀਦਵਾਰ ਸ਼ਰੀਫ ਤੇ ਚੰਗਾ ਇਨਸਾਨ ਹੈ ਤੇ ਪੜ੍ਹਿਆ ਲਿਖਿਆ ਹੈ।
ਸਰ, ਡੀਆਈਜੀ ਭੁੱਲਰ ਦਾ ਤੁਸੀਂ ਮੈਟਰ ਜਿਹੜਾ ਪੰਜ ਕੇ ਸਾਢੇ ਸੱਤ ਕਰੋੜ ਰੁਪਈਆ ਬਹੁਤ
ਸੋ ਦੇਖੋ, ਡੀਆਈਜੀ ਭੁੱਲਰ ਵਰਗੇ ਹੋਰ ਵੀ ਕਈ ਡਕੈਤ ਹੈਗੇ ਸੋ ਪੰਜ ਕਿਲੋਮੀਟਰ ਤੇ ਦਫ਼ਤਰ ਹੈਗਾ ਮੁੱਖ ਮੰਤਰੀ ਦਾ ਤੇ ਪੰਜ ਕਿਲੋਮੀਟਰ ਦੀ ਦੂਰੀ ਤੇ ਜਿਸ ਤਰੀਕੇ ਦਾ ਡਾਕਾ ਚੱਲ ਰਿਹਾ ਸੀ, ਸਾਢੇ ਸੱਤ ਕਰੋੜ ਰੁਪਇਆ ਨਗਦ ਫੜਿਆ ਗਿਆ ਜਿਹੜਾ ਕਿਤੇ ਲਾ ਲਾ ਨਹੀਂ ਸਕਿਆ।
ਜੀ।
ਹੋਰ ਪਤਾ ਨਹੀਂ ਕਿੰਨੇ ਕਰੋੜਾਂ ਰੁਪਇਆ ਹੋਣਾ, ਕਿਲੋਆਂ ਦੇ ਹਿਸਾਬ 'ਚ ਸੋਨਾ, ਰਜਿਸਟਰੀਆਂ, ਜ਼ਮੀਨਾਂ। ਮੈਨੂੰ ਲੱਗਦਾ ਕਿ ਇਹ ਸਬੂਤ ਹੈ ਇਮਾਨਦਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ। ਕਿਉਂ ਲਾਈ ਰੱਖਿਆ ਭੁੱਲਰ ਸਾਹਿਬ ਨੂੰ ਇਹਨਾਂ 'ਚ? ਇਹਦੇ ਪਿੱਛੇ ਰਾਜ ਕੀ ਹੈ, ਕਾਰਨ ਕੀ ਹੈ? ਸੋ ਇਹੋ ਜਿਹੇ ਹੋਰ ਵੀ ਬਹੁਤ ਕੁਝ ਹੈਗਾ, ਇਹ ਫਰੋਲਣ ਦੀ ਲੋੜ ਹੈ।
ਤੁਹਾਡੀ ਸਰਕਾਰ ਆਉਣ ਤੇ ਕੀ ਜਾਂਚ ਕਰਾਈ ਜਾਏਗੀ ਸਰ?
ਹੰਡਰਡ ਪਰਸੈਂਟ ਜਾਂਚ ਕਰਾਵਾਂਗੇ, ਹੰਡਰਡ ਪਰਸੈਂਟ।
ਠੀਕ ਹੈ।